ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ।
ਵੇਖੋ ਇੱਕ ਮੰਮਾ ਨੇ ਕੀ ਬਣਾਇਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ?
ਠੀਕ ਠਾਕ ਜੀ ਠੀਕ
ਠੀਕ ਠਾਕ ਜੀ ਠੀਕ ਕਾ ਆਪਾਂ ਜੀ ਵਧੀਆ ਠੀਕ ਠਾਕ ਵਾ ਸਾਰੇ ਤੁਸੀਂ ਦੱਸੋ?
ਆਪ ਵਧੀਆ ਠੀਕ ਠਾਕ ਜੀ ਸਾਰੀ ਤੁਸੀਂ ਦੱਸੋ।
ਹੂੰ ਇੱਧਰ ਆਓ। ਫਤਿਹ ਨੇ ਰੋਜ਼ ਕਹਿਣਾ ਹੁੰਦਾ ਮੰਮਾ ਬਲੌਗ ਬਣਾਈਏ ਬਲੌਗ ਬਣਾਈਏ। ਮੈਂ ਕਿਹਾ ਚੱਲ ਫਤਿਹ ਵੀ ਰਾਤ ਬਣਾਈਏ। ਤੇ ਮੇਰਾ ਜੀ ਕਰਨ ਡਿਆ ਸੀ। ਫਤਿਹ ਮੰਮਾ ਨੇ ਕਿਹੜੀ ਚੀਜ਼ੀ ਬਣਾਈ ਇੱਧਰ ਆ ਦੱਸ।
ਦਹੀਂ ਵਾਲੀ। ਨਹੀਂ ਇਹ ਬਣਾਈ ਆ।
ਹੂੰ ਜ਼ੋਰ ਪਾਉਣ ਡਿਆ ਦਿਮਾਗ ਤੇ। ਬਸ ਕਰੋ ਆਜੋ ਇੱਧਰ ਆ ਜਾਓ। ਮੇਰਾ ਖਾਣ ਨੂੰ ਦਿਲ ਕਰਨ ਡਿਆ ਸੀ ਮਾਲ ਪੂੜਿਆਂ ਨੂੰ। ਫਿਰ ਮੈਂ ਸਾਬੀ ਕੋਲੋਂ ਮੰਗਾਈ ਸੂਜੀ। ਉਹਨੂੰ ਥੋੜੇ ਜਿਹਾ ਦੁੱਧ 'ਚ ਫੈਂਟ ਕੇ ਰੱਖਿਆ ਥੋੜਾ ਟਾਈਮ ਫਿਰ ਆਪਾਂ ਬਣਾਈ। ਫਿਰ ਮੈਂ ਹੁਣ ਸਵਾਦ ਲਾਲਾ ਖਾਣ ਡਈ ਆ। ਦਿਲ ਮੇਰਾ ਕਰਦਾ ਪਰ ਨਾਲ ਸਵਾਦ ਸਾਬੀ ਵੀ ਲਾਉਂਦਾ ਤੇ ਫਤਿਹ ਵੀ। ਕਿੱਦਾਂ ਹੁੰਦਾ? ਦੱਸੋ। ਆ ਵੇਖ ਲਿਓ ਉਹਦਾ ਡਾਂਸ ਵੇਖ ਲਿਓ ਵੇਖ ਲਿਓ ਆ ਵੇਖ ਲਿਓ।
ਓ
ਦੱਸੋ ਫਿਰ ਫਤਿਹ ਜੰਮੀ ਬਣੇ ਸੀ?
ਜੰਮੀ ਬਣੇ।
ਬੱਪੇ ਪੂਰੇ ਟੇਸਟੀ ਬਣੇ ਆ ਮਾਲਪੂੜੇ।
ਹੋਰ ਮਾਲ ਪੂੜੇ ਖਾਏ ਗਏ
ਸੁੱਖ ਨੇ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ ਸੁੱਖ ਨੇ
ਹੂੰ
ਮਾਲ ਪੂੜੇ
ਚਾਰ ਪੰਜ ਬਣਾਏ ਇਹਦੇ ਵੱਤਰ ਨਹੀਂ ਆਏ ਵੀ ਕਿੱਦਾਂ ਬਣਨੇ ਆ।
ਮਾਲ ਪੂੜੇ ਆਏ।
ਕਿਉਂਕਿ ਇਹਦੇ ਕੋਲੋਂ ਬੱਪੇ ਚੁੱਪ
ਮਾਲ ਪੂੜਾ ਕਰਸਾ
ਹੂੰ।
ਇਹਦੇ ਕੋਲੋਂ ਨਾ ਅਸਲ ਦੇ ਵਿੱਚ
ਮਾਲ ਪੂੜਾ ਮਾਲ ਪੂੜੇ ਹੈ ਮਾਲ ਪੂੜੇ
ਥੱਲੇ ਥੱਲੇ ਲੱਗੀ ਜਾਣ ਡੇ ਫਰਾਈ ਪੈਨ 'ਚ।
ਫਤਿਹ ਵੀਰ ਹੂੰ
ਫਿਰ ਸ਼ੈਫ ਗਿਆ ਸ਼ੈਫ। ਫਿਰ ਬਣਾਏ ਜਾ ਕੇ।
ਚਾਰ ਤੇ ਮੈਂ ਬਣਾਏ ਤੇ ਤਿੰਨ ਤੁਸੀਂ ਬਣਾਏ।
ਦੋ ਜਿਹੜੇ ਉੱਥੇ ਰੱਖੇ। ਪੰਜ।
ਤੇ ਪੰਜ ਤੁਸੀਂ ਬਣਾਏ ਚਾਰ ਮੈਂ।
ਛੇ।
ਕਿਹੜੇ ਛੇ?
ਇੱਕ ਤੂੰ ਮੇਰੇ ਕੋਲ ਲੈ ਗਈ ਪਹਿਲਾਂ।
ਤੇ ਆ ਵੀ ਉਹੀ ਖਾਣ ਡਈ ਆ।
ਅੱਛਾ।
ਹਾਂ ਤਿੰਨ ਤੇ ਦੋ ਪੰਜ ਪੰਜ ਤੁਸੀਂ ਬਣਾਏ ਚਾਰ ਮੈਂ ਬਣਾ ਲਏ। ਕੰਮ ਉੱਥੇ ਹੀ ਆ ਗਿਆ ਵਾ।
ਜਿਹੜੇ ਮੈਂ ਬਣਾਏ ਆ ਉਹ ਦੋ ਪੂੜੇ ਤਿੰਨ
ਫਤਿਹ ਵੀਰ ਇੱਧਰ ਆਣ ਕੇ ਚੰਗੀ ਤਰ੍ਹਾਂ ਗੱਲ ਕਰੋ ਨਹੀਂ ਤੇ ਮੁੜ ਕੇ ਮੈਂ ਬਲੌਗ ਨਹੀਂ ਬਣਾਇਆ ਕਰਨਾ ਵੇਖ ਲਿਓ।
ਇੱਕ ਆਂਸਰ ਇਹ ਵਾਲਾ ਆਂਸਰ ਤੇ ਇਹ ਕੀ ਆ?
ਹੂੰ। ਆ ਵੈਸੇ ਜਿਹੜੇ ਮਾਲਪੂੜੇ ਬਣਾਉਣ ਦਾ ਜਿਹੜਾ ਮੌਸਮ ਆ ਉਹ
ਮਾਲਪੂੜੇ ਆ ਇੱਕ ਗੱਲ ਸੀ ਮਾਲਪੂੜਾ।
ਉਹ ਮੌਸਮ ਅਗਲੇ ਮਹੀਨੇ ਆਉਣਾ ਵਾ। ਪਰ ਮੇਰਾ ਅਸਲ ਚ ਅੱਜ ਹੀ ਦਿਲ ਕਰਨ ਡਿਆ ਫਿਰ ਆਪਾਂ ਬਣਾ ਲਏ।
ਹੂੰ
ਕਿਉਂਕਿ ਜੀ ਨੂੰ ਤਰਸਾਉਣਾ ਨਹੀਂ ਚਾਹੀਦਾ ਜਦੋਂ ਮਨ ਕਰੇ ਜਿਹੜੀ ਚੀਜ਼ ਖਾਣ ਦਾ ਉਹ ਖਾ ਲੈਣੀ ਚਾਹੀਦੀ।
ਹੂੰ।
ਮੇਰਾ ਤਾਂ ਨਾਲ ਮਨ ਕਰਦਾ ਕਰਦਾ ਨਾਲ ਦੋ ਜਣੇ ਦਾ ਹੋਰ ਕਰਨ ਡਿਆ ਪੈਂਦਾ ਵਾ। ਹਨਾ ਫਤਿਹ ਵੀਰ ਹਮ।
ਤੋਰ ਆਪਾਂ ਖਲੋ ਬਹਿ ਕੇ ਵੇਖੀ ਜਾਈਏ।
ਇੱਕ ਚਾਂਦ ਕਾਲਾ ਚਾਂਦ।
ਹੂੰ
ਕਾਲਾ ਚਾਂਦ।
ਇੱਕ
ਮਾਲਪੂੜੇ ਦੀ ਮੈਂ ਰੈਸਿਪੀ ਦੱਸਾਂ ਵੀ ਕਿੱਦਾਂ ਬਣਾਈ ਸੀ ਗੱਲ ਸੁਣ।
ਹੂੰ
ਇੰਨਾ ਕੁ ਪਾਣੀ ਲਿਆ ਉਹ ਚ ਪਹਿਲਾਂ ਥੋੜੀ ਜਿਹੀ ਅੱਧੀ ਕੌਲੀ ਖੰਡ ਦੀ ਘੋਲ ਲਈ ਹਨਾ? ਥੋੜੀ ਜਿਹੀ ਘੋਲ ਕੇ ਉਹਦੇ ਵਿੱਚ ਫਿਰ ਮੈਂ ਪਾਈ ਅੱਧੇ ਉਹ ਕ- ਅੱਧੇ ਕੱਪ ਅੱਧਾ ਹੀ ਲਾ ਲਓ ਸੂਜੀ ਇੰਨੀ ਕੁ ਸੂਜੀ ਪਾ ਲਈ।
ਹੂੰ ਹੂੰ
ਉਹਦੇ ਵਿੱਚ ਜਿੰਨੀ ਇੰਨੀ ਸੂਜੀ ਪਈ ਉਹ ਤੋਂ ਡਬਲ ਥੋੜਾ ਜਿਹਾ ਆਟਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਫੈਂਟਤਾ।
ਹੂੰ।
ਫੈਂਟ ਕੇ ਫਿਰ ਉਹਨੂੰ ਮੈਂ ਢੱਕ ਕੇ ਰੱਖ ਆਈ।
ਕਿੰਨਾ ਟਾਈਮ?
15 ਮਿੰਟ ਢੱਕ ਕੇ ਰੱਖਿਆ ਕਿਉਂਕਿ ਸੂਜੀ ਫੁੱਲ ਜਾਂਦੀ ਹੈ ਨਾ ਫਿਰ।
ਵਿੱਚ ਸੌਂਫ ਨਹੀਂ ਪੈਣੀ?
ਉਹ ਮੈਨੂੰ ਚੇਤਾ ਭੁੱਲ ਗਿਆ। ਜਦੋਂ ਮੈਂ ਤਿੰਨ ਪੂੜੇ ਬਣਾ ਲਏ ਪਹਿਲਾਂ ਮੈਨੂੰ ਚੇਤਾ ਸੀ ਕਿ ਮੈਂ ਲਾਸਟ ਜਦੋਂ ਬਣਾਉਣ ਲੱਗੂੰਗੀ ਫਿਰ ਸੌਂਫ ਪਾਉਂਗੀ। ਫਿਰ ਮੈਂ ਜਦੋਂ ਚਾਰ ਪੂੜੇ ਬਣਾ ਲਏ ਫਿਰ ਮੈਨੂੰ ਸਾਬੀ ਨੇ ਦੱਸਿਆ ਫਿਰ ਚੌਵਾਂ ਪੂੜਿਆਂ ਤੋਂ ਬਾਅਦ ਉਹਦੇ ਵਿੱਚ ਸੌਂਫ ਪਾਈ।
ਇਹ ਵੀ ਸੌਂਫ ਇੱਧਰ ਇੱਕ ਸੌਂਫ ਦੀ।
ਹੂੰ ਪਰ ਤੁਸੀਂ ਪਹਿਲਾਂ ਪਾਉਣੀ ਆ ਜਿਹਨੇ ਬਣਾਉਣੇ।
ਬਣ
ਇੱਧਰ ਇੱਕ ਸੌਂਫ।
ਹੂੰ ਜਿੰਨੇ ਵੀ ਬਣਾਉਣੇ ਉਹਨੇ ਪਹਿਲਾਂ ਪਾਉਣੀ ਸੌਂਫ।
ਸੌਂਫ
ਹੂੰ
ਤੇ ਮਾਲ ਪੂੜਾ ਸੱਚੀ ਬਹੁਤ ਟੇਸਟੀ ਬਣਿਆ। ਬਾਕੀ ਇਹਨਾਂ ਨਾਲ ਖੀਰ ਹੁੰਦੀ ਹੋਰ ਵੱਖਰੀ ਗੱਲ ਸੀ।
ਮਾਲਪੂੜੇ ਮਾਲਪੂੜੇ ਮੈਨੇ ਮੈਨੇ ਮਾਲਪੂੜੇ
ਖੀਰ ਬਣਦੀ ਇਹਨਾਂ ਨਾਲ ਹੋਰ ਵੱਖਰੀ ਗੱਲ ਸੀ ਪਰ ਆ ਬਹੁਤ ਸਵਾਦ ਲੱਗਣ ਡੇ ਕੱਲੇ ਕੱਲੇ ਵੀ ਸਵਾਦ ਲੱਗਣ ਡੇ ਨਾ ਸਾਬੀ।
ਹੂੰ।
ਉਹ ਫਤਿਹ ਵਿਚਾਰੇ ਨੂੰ ਜਿੱਦਣ ਦੀ ਛੁੱਟੀਆਂ ਪਈਆਂ ਉਦੋਂ ਦੀ ਇੱਕੋ ਗੱਲ ਕਰਨ ਡਿਆ ਮੰਮਾ ਕੁਛ ਬਣਾਓ ਹਾਂ ਖਾਣ ਨੂੰ। ਘਰੇ ਤੇ ਮੈਨੂੰ ਕੁਛ ਨਹੀਂ ਬਣਾਉਣਾ ਆਉਂਦਾ ਰੋਟੀ ਪਾਣੀ ਤੋਂ ਸਿਵਾਏ ਇਹੋ ਜਿਹੀ ਚੀਜ਼ਾਂ। ਫਿਰ ਆ ਮਾੜੀ ਜਿਹੀ ਟਰਾਈ ਮਾਰੀ ਤੇ ਪਰ ਚਲੋ ਸਫਲ ਹੋ ਗਈ। ਆਣਾ ਫਤਿਹ ਵੀਰ?
ਹੂੰ।
ਮਾਲਪੂੜੇ ਦੇ ਮਾਲਪੂੜੇ ਤੇ ਬਿਨਾ ਮਾਲਪੂੜੇ ਹਮ ਖਾਏਂਗੇ ਮਾਲਪੂੜੇ
ਕੌਣ ਖਾਏਂਗੇ?
ਹਮ ਖਾਏਂਗੇ।
ਤੇਰੇ ਬਿਨਾ ਹਮ ਮਾਲਪੂੜੇ ਖਾਏਂਗੇ।
ਮਾਲਪੂੜੇ
ਸਹੇਲੀ ਵੀ ਨਾ?
ਹੂੰ।
ਨਹੀਂ ਨਹੀਂ ਖਾਂਦੇ।
ਪਤਾ ਸਹੇਲੀ ਵੀ ਨਾ?
ਅੱਗੇ ਮੈਨੂੰ ਕਹਿੰਦਾ ਪਾਪਾ ਜਿਹੜੀ ਰੱਸੀ ਬੰਨੀ ਆ ਤੁਸੀਂ ਲੈ ਕੇ ਜਾਓ ਮੈਂ ਤੁਹਾਨੂੰ ਨਾ
ਟਰੈਕ ਕਰਦਾ।
ਟਰੈਕ ਕਰਦਾ ਤੁਸੀਂ ਕਿੱਥੇ ਜਾਂਦੇ ਜੇ।
ਤੁਸੀਂ ਡੱਕ ਗਏ ਮੈਨੂੰ।
ਹੈਂ?
ਨੂੰ ਸਾਰੇ
ਹੂੰ
ਕੀ?
ਤੁਸੀਂ ਡੱਕੇ ਮੈਨੂੰ।
ਕਿੱਥੇ ਚਲ ਗਿਆ ਮੈਂ?
ਹੂੰ।
ਹੂੰ
ਕਿੱਥੇ ਗਿਆ?
ਵੱਡੀ ਦੀਦੀ ਘਰ।
ਹੈਂ?
ਵੱਡੀ ਦੀਦੀ ਘਰ
ਵੱਡੀ ਦੀਦੀ ਘਰ।
ਵੱਡੀ ਦੀਦੀ ਘਰ?
ਹੂੰ
ਹੂੰ
ਵੱਡੀ ਦੀਦੀ ਸਾਡੇ ਨਾਲ ਕੀ ਕਰਦੀ ਆ?
ਡਾਕਟਰ ਨਿਆਨੋ
ਨਹੀਂ ਕੀ ਕੀ ਬਣਾਉਂਦੀ ਸਾਡੇ ਨਾਲ?
ਮਾਲਪੂੜੇ।
ਨਹੀਂ ਨਹੀਂ ਸਾਡੇ ਨਾਲ ਵੱਡੀ ਦੀਦੀ ਕੀ ਬਣਾਉਂਦੀ ਆ?
ਕਿਹੜਾ ਕੰਮ ਕਰਦੇ ਦੱਸੋ?
ਡਾਕਟਰ ਸੈੱਟ ਖਾਵਾ ਪਿਆ ਡਾਕਟਰ
ਕਿਹੜੀ? ਨਹੀਂ ਨਹੀਂ ਵੱਡੀ ਦੀਦੀ ਸਾਡੇ ਨਾਲ ਕੀ ਕੰਮ ਕਰਦੀ ਆ?
ਵੀਡੀਓ ਬਣਾਉਂਦੀ।
ਕਿ ਵੀਡੀਓ ਬਣਾ ਵੀਡੀਓ ਬਣਾ
ਵੈਰੀ ਗੁੱਡ ਤੇ ਕੱਲ ਕੱਲ ਆ ਪਾਪਾ ਨੇ ਤੈਨੂੰ ਕੀ ਲਿਆ ਕੇ ਦਿੱਤਾ? ਮੇਲੇ ਚੋਂ?
ਡਾਕਟਰ ਸੈੱਟ।
ਡਾਕਟਰ ਸੈੱਟ। ਕੌਣ ਕੌਣ ਗਿਆ ਸੀ ਮੇਲੇ? ਨਹੀਂ ਤੂੰ ਜ- ਮੂੰਹ ਨਾਲ ਬੋਲ ਕੇ ਦੱਸ।
ਫਤਿਹ ਦੇ ਨਾਲ ਕੌਣ ਜਾਏ
ਪਾਪਾ ਨੇ ਪਾਪਾ ਨੇ ਮੈਂ।
ਹਾਂ।
ਤੇ ਮੈਨੂੰ ਪਤਾ ਕੀ ਕਹਿੰਦਾ ਜਾਣ ਲੱਗਿਆ ਮੰਮਾ ਤੁਸੀਂ ਵੀ ਚੱਲੋ।
ਹੂੰ
ਮੈਂ ਕਿਹਾ ਤੇ ਜੇ ਬੁੜੀਆਂ ਹੋਣਗੀਆਂ ਤੇ ਮੈਨੂੰ ਫੋਨ ਕਰਦੀ। ਤੇ ਰਾਤੀ ਸੁੱਤੇ ਪਏ ਨੂੰ ਚੇਤਾ ਆਇਆ ਮੰਮਾ ਉੱਥੇ ਬੁੜੀਆਂ ਨਹੀਂ ਹੈਗੀਆਂ ਸੀ ਮੈਂ ਕਿਹਾ ਤੈਨੂੰ ਤੇ ਮੈਂ ਗਿਆ ਸੀ, ਮੈਨੂੰ ਜਾ ਕੇ ਫੋਨ ਕਰਦੀ।
ਹੂੰ
ਇਹਨੂੰ ਹੁੰਦਾ ਜੇ ਆਪਾਂ ਮੇਲੇ ਚੱਲੇ ਤੇ ਮੇਰੀ ਮੰਮਾ ਵੀ ਨਾਲ ਜਾਵੇ। ਐਦਾਂ ਹੀ ਆ ਨਾ ਫਤਿਹ ਵੀਰ ਤੇ ਜਿੱਦਣ ਦਾ ਕੱਲ੍ਹ ਦਾ ਡਾਕਟਰ ਸੈੱਟ ਆਇਆ ਪਤਾ ਨਹੀਂ ਕਿੰਨੇ ਕੁ ਵਾਰੀ ਮੈਨੂੰ ਚੈੱਕ ਕਰ ਲਿਆ ਵਾ ਟੀਕੇ ਲਾ ਲਾ ਕੇ ਵੇਖ ਲਏ ਆ।
ਹੂੰ
ਕਦੀ ਮੰਮੀ ਮੱਥੇ ਤੇ ਰੱਖ ਕੇ ਚੈੱਕ ਕਰਦਾ ਤੁਹਾਨੂੰ ਬੁਖਾਰ ਤੇ ਨਹੀਂ ਕਦੀ ਇੱਥੇ ਰੱਖ ਕੇ ਚੈੱਕ ਕਰਦਾ ਤੁਹਾਨੂੰ ਬੁਖਾਰ ਤੇ ਨਹੀਂ ਕਦੀ ਟੀਕਾ ਭਰ ਲਿਆਂਦਾ ਕਦੀ ਕੁਛ ਕਰਦਾ।
ਹੂੰ।
ਆਂਦਾ ਮੇਰੇ ਨਾਲ ਖੇਡੋ ਕਿੰਨੇ ਕੁ ਬੰਦਾ ਇਹਦੇ ਕੋਲ ਟੀਕੇ ਲਵਾਈ ਜਾਵੇ।
ਉਹ ਜਿਹੜੀਆਂ ਨਾਲ ਦੋ ਬੋਤਲਾਂ ਜੀਆਂ ਮਿਲੀਆਂ ਵਾ ਉਹਨਾਂ ਵਿੱਚੋਂ ਟੀਕੇ ਭਰਦਾ ਵਾ।
ਟੀਕੇ ਭਰਦਾ ਇੱਕ ਮੈਨੂੰ ਬੋਤਲ ਪਿਆਲ ਦਿੰਦਾ ਵਾ ਉਦਾਂ ਦਾ 300 ਦੀ ਹੈ ਪਰ ਮੰਮਾ ਤੁਹਾਨੂੰ ਫ੍ਰੀ ਹੈ।
ਆਂਦਾ ਉਦਾਂ 300 ਦੀ ਆ
ਉਦਾਂ 300 ਦੀ ਤੁਹਾਨੂੰ ਫ੍ਰੀ ਹੈ।
ਅੱਛਾ।
ਹੂੰ ਉਦਾਂ 300 ਦੀ ਹੈ ਕਿੱਥੇ
ਇਹ ਵੀ ਡਾਕਟਰ ਸੈੱਟ ਨਾਲ ਹੀ ਮਿਲ ਗਈ।
ਜੋਤੀ ਸਰ
ਕੀ?
ਇਹ ਵੀ।
ਹੂੰ ਹੂੰ
ਕੈਂਚੀ ਓਕੇ।
ਨਹੀਂ
ਲੈ ਤੇਰੀ ਜ਼ਬਾਨ ਖਿੱਚਾਂ।
ਕੁੱਟ ਖਾਓਗੇ ਹੁਣ? ਹੈ?
ਤੇਰੇ ਕੋਈ ਹੀ ਡਾਕਟਰ ਤੇ
ਲੈ ਕੇ ਆ ਇੱਥੇ।
ਇੱਥੇ ਉੱਤੇ ਰੱਖੋ ਉੱਤੇ ਲਿਆ ਕੇ।
ਇੱਥੇ ਲੈ ਕੇ ਆਓ ਵਿਖਾ ਲਓ ਡਾਕਟਰ ਸੈੱਟ। ਸਾਬੀ ਕੋ ਸਬਰ ਨਹੀਂ ਹੋਣ ਡਿਆ ਤੇ ਨਾਲ ਨਾਲ ਡੁੰਗ ਡੁੰਗ ਖਾਈ ਜਾਂਦੇ।
ਥੋੜਾ ਜਿਹਾ ਰਹਿ ਗਿਆ ਇੱਕ ਮੈਂ ਖਾ ਗਿਆ।
ਆਈ ਪਤਾ ਤਾਂ ਆ 300 ਵਾਲੀ ਕਿੱਥੇ ਮੇਰੀ ਦਵਾਈ?
ਉਹ ਤਾਂ ਗਵਾਚ ਗਈ।
ਗਵਾਚ ਗਈ ਆ? ਆ ਟੀਕਾ ਵਾ। ਏਦਾਂ ਇੱਚੋਂ ਭਰ ਲਿਆਂਦਾ ਵਾ। ਏਦਾਂ ਕਰਕੇ ਮੁੜ ਕੇ ਅੰਤਰਾ ਮੇਰੀ ਬਾਂਹ 'ਚ ਇੱਥੇ ਠੋਕਦਾ ਵਾ। ਮੰਮਾ ਤੈਨੂੰ ਟੀਕਾ ਲਾਵਾਂ ਲਿਆ। ਤੇ ਕੇ ਵਾਲੇ ਤਾਂ ਬਹੁਤਾ ਹੀ ਖਪਾ ਦਿੰਦਾ ਫਿਰ ਪੀੜ ਹੁੰਦੀ। ਬਾਹਰ ਲੱਭਣ ਗਿਆ ਈ ਦਵਾਈ ਹੁਣ ਆਪਣੀ।
ਹੂੰ। ਟੀਕਾ ਟੀਕਾ ਭਰੋ ਫਤਿਹ ਵੀਰ। ਇਹ, ਉਹ ਟੀਕਾ ਟੁੱਟ ਗਿਆ।
ਨਹੀਂ ਟੁੱਟਾ ਉਹ ਇਦਾਂ ਦਾ ਹੀ ਇੰਨੇ ਰੱਖੀ। ਇਹ ਡਾਕਟਰ
ਉਹ ਲੈ ਟੀਕਾ ਭਰਿਆ ਨਹੀਂ ਜਾਂਦਾ ਫਤਿਹ ਕੋਲੋਂ।
ਉਹ ਭਰਿਆ ਭਰ ਭਰ ਗਿਆ ਭਰ ਗਿਆ ਭਰ ਗਿਆ।
ਅੱਛਾ।
ਆਏ ਰੱਬਾ। ਤੇ ਆ ਮੈਨੂੰ ਲੱਗਦਾ ਮੈਂ ਕਰਦਾ ਇਹਨੇ ਜ਼ਿਆਦਾ ਖਬਾਇਆ ਮੇਰੇ। ਵੇਖ ਲਾ ਟੀਕਾ ਹੀ ਬੜਾ ਖਬਾਉਂਦਾ ਤੇ।
ਹੂੰ।
ਇੱਥੇ ਹੀ ਗਵਾਇਆ।
ਡਾਕਟਰ ਸਾਹਿਬ ਤੁਹਾਡੇ ਟੀਕੇ ਕਾਮਯਾਬ ਨਹੀਂ ਹੈਗੇ ਵੇਖ ਲਓ ਨਾਲ ਹੀ ਜ਼ਖਮ ਕਰ ਦਿੰਦੇ। ਹੂੰ
ਹੁਣ ਬੁਖਾਰ ਚ ਬੁਖਾਰ ਚੈੱਕ ਕਰੋ ਪਹਿਲਾਂ।
ਬੁਖਾਰ ਬੁਖਾਰ ਚੈੱਕ ਕਰ ਲਓ ਆਈ ਥਰਮਾਮੀਟਰ।
ਵੈਰੀ ਗੁੱਡ
ਇਹ ਡਾਕਟਰ ਸੈੱਟ ਦੇ ਨਾਲ ਹੀ ਮਿਲਿਆ ਸੀ।
ਇਹ ਡਾਕਟਰ ਸੈੱਟ ਦੇ ਨਾਂ ਨਹੀਂ ਮਿਲਿਆ।
ਹੂੰ ਸਾਰਾ ਕੁਝ
ਇੱਕ ਇਹ
ਅੱਛਾ ਨੱਕ ਤਿੱਖਾ ਕਰਨ ਵਾਸਤੇ ਵੀ ਹੈਗਾ ਵਾ ਨਾਲ। ਬੁਖਾਰ ਚੈੱਕ ਕਰਾਉਣੀ। ਡਾਕਟਰ ਸਾਹਿਬ ਵੇਖਿਓ ਕਿੰਨਾ ਕੁ ਹੋਇਆ ਭਲਾ।
ਬੜਾ ਮਹਿੰਗਾ ਪੈਕੇਜ ਦਵਾਈ।
ਬੜੀ ਮਹਿੰਗੀ ਦਵਾਈ ਮਿਲਣੀ। ਰਹਿਣ ਦੇ ਡਾਕਟਰ ਸਾਹਿਬ ਕੋਈ ਗੱਲ ਨਹੀਂ ਮੈਂ ਪੱਟੀਆਂ ਪੇ ਪੇ ਰੱਖ ਲਊ ਕੋਈ ਨਹੀਂ ਏਦਾਂ ਬੁਖਾਰ ਲਾ ਲੂੰਗੀ।
ਬੜਾ ਦਵਾਈ ਫ੍ਰੀ ਦੀ ਮਿਲ ਜਾਂਦੀ ਹੈ
ਫ੍ਰੀ ਦੀ ਮਿਲ ਜਾਣੀ ਹੈ ਚੱਲ ਫਿਰ ਇੱਕ ਖੁਰਾਕ ਬਣਾ ਦੋ ਬਹੁਤੀਆਂ ਖੁਰਾਕਾਂ ਨਾ ਬਣਾਇਓ। ਡਾਕਟਰ ਸਾਹਿਬ ਡਾਕਟਰ ਸਾਹਿਬ।
ਡਾਕਟਰ ਸਾਹਿਬ ਉੱਪਰ ਤੇ ਆਓ।
ਦਵਾਈ ਗਵਾਚ ਗਈ ਆ
ਦਵਾਈ ਗਵਾਚ ਗਈ ਡਾਕਟਰ ਸਾਹਿਬ ਦੀ। ਦਵਾਈ ਲੱਭ ਕੇ ਲਿਆਉਂਦੇ ਡਾਕਟਰ ਸਾਹਿਬ। ਡਾਕਟਰ ਸਾਹਿਬ ਬੱਸ਼ੋ ਪਾ ਦੋ ਤੁਸੀਂ ਬੱਸ਼ੋ ਪਾਉਂਦੇ ਮੈਂ ਠੀਕ ਹੋ ਜਾਣਾ। ਡਾਕਟਰ ਸਾਹਿਬ ਹੁਣੀ ਰੇੜ ਰੇੜ ਕੇ ਉਹ ਚਲ ਗਏ ਦਵਾਈ ਲੱਭਣ ਆਪਣੀ। ਡਾਕਟਰ ਸਾਹਿਬ ਆ ਜੀ ਦਵਾਈ ਮੇਰੇ ਕੋਲੋਂ। ਇੱਧਰ ਦਵਾਈ ਆ ਜਾਓ ਮੇਰੇ ਕੋਲੋਂ। ਆ ਵੀ ਦਵਾਈ। ਹਾਂ ਇੱਧਰ ਆਓ।
ਕਿਹੜੀ ਦਵਾਈ?
ਤਾਂ ਵੀ ਦੱਸਦੀ। ਪਹਿਲਾਂ ਬੱਸ਼ੋ ਪਾਓ ਫਿਰ ਮੈਂ ਦੱਸਣੀ ਕਿੱਥੋਂ। ਡਾਕਟਰ ਸਾਹਿਬ ਤੁਹਾਡੇ ਕੋਲ ਪੇਸ਼ੈਂਟ ਨਹੀਂ ਜੀ ਆਇਆ ਕਰਨੀ ਫਿਰ ਵੇਖ ਲਿਓ। ਚੱਲ ਠੀਕ ਹੈ ਬੁਖਾਰ ਲੱਥ ਗਿਆ ਹੁਣ ਮੇਰਾ?
ਨਹੀਂ ਹਟਿਆ
ਨਹੀਂ ਤਾਂ ਫਿਰ ਦਵਾਈ ਦੇਣੀ ਪੈਣੀ ਹੈ। ਬੜਾ ਹੈਗਾ ਡਾਕਟਰ ਵੀ ਮੈਂ ਪੈਸੇ ਬਣਾ ਹੀ ਲਵਾਂ ਆਪਣੇ। ਚੱਲ ਇਹ ਦਵਾਈ ਠੀਕ ਆ ਲਓ। ਡਾਕਟਰ ਸਾਹਿਬ ਆਹ ਕਾਹਦੇ ਲਈ ਰੱਖਿਆ ਤੁਸੀਂ ਹਥਿਆਰ?
ਇਹ ਇਹ ਨਾ ਪੈਨ ਹੀ ਆ।
ਹੂੰ। ਅੱਛਾ ਪੈਨ ਦਾ ਕੰਮ ਲੈਂਦੇ ਇਹ ਤੋਂ ਤੁਸੀਂ। ਠੀਕ ਜੀ। ਚਲੋ ਡਾਕਟਰ ਸਾਹਿਬ ਆਪਣਾ ਕੰਮ ਖੋਲ ਕੇ ਬੈਠਾ ਵਾ ਤੇ ਹੁਣ ਫਿਰ ਸਰ ਜਾਣੇ ਸਤਿ ਸ਼੍ਰੀ ਅਕਾਲ ਜੀ ਸਰ ਜਾਣੇ ਵਲੌਗ ਵੇਖਿਓ ਤੇ ਦੱਸਿਓ ਫਤਿਹ ਦਾ ਡਾਕਟਰ ਸੈੱਟ। ਤੇ ਮਾਲ ਪੂੜੇ ਆਪਾਂ ਤੇ ਖਾ ਲਏ ਜਿਹਦਾ ਜੀ ਕਰੂ ਬਣਾ ਕੇ ਖਾਣ ਨੂੰ ਤੇ ਹੁਣ ਉਹ ਵੀ ਬਣਾ ਕੇ ਖਾ ਲਿਓ।
ਲਿਖ ਦੇ ਤੁਹਾਡਾ ਨੰਬਰ
ਠੀਕ ਹੈ ਜੀ ਓਕੇ ਬਾਏ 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 ਬਾਏ
ਹਾਂ ਨਹੀਂ ਮੈਂ ਡਾਕਟਰ ਸਾਹਿਬ ਆਪਣਾ ਨੰਬਰ ਨਹੀਂ ਦੇਣਾ ਤੁਹਾਨੂੰ। ਕਿ ਬਾਏ ਕਰ ਦੋ।
ਤੁਹਾਡੀ ਨੰਬਰ ਲੈ ਲਿਆ
ਮੈਂ ਨਹੀਂ ਨੰਬਰ ਦੇਣਾ ਆਪਣਾ।
bye bye.
ਮੇਰਾ
bye bye sir bye bye.
Bye bye.